ਤਾਂ ਬਿਜਲੀ ਖਪਤਕਾਰਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਹੁਣ ਸੌ ਯੂਨਿਟਾਂ ਦਾ bill ਸਿਰਫ ਦੋ ਸੌ ਰੁਪਏ ਆਵੇਗਾ। ਜੀ ਹਾਂ, ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਦੇਸ਼ ਦੇ ਜ਼ਿਆਦਾਤਰ ਰਾਜਾਂ ਦੇ ਨਾਗਰਿਕਾਂ ਵਾਸਤੇ ਬਿਜਲੀ ਦਾ bill ਇੱਕ ਸਿਰਦਰਦੀ ਬਣਿਆ ਹੋਇਆ। ਗਰਮੀਆਂ ਦੇ ਮੌਸਮ ਦੇ ਵਿੱਚ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਲੱਗਦੀ ਹੈ, ਜਿਸ ਕਰਕੇ ਬਿਜਲੀ ਦਾ bill ਕਾਫੀ ਜ਼ਿਆਦਾ ਆਉਂਦਾ ਹੈਗਾ। ਇਸੇ ਕਹਿਰ ਦੀ ਗਰਮੀ ਦੇ ਵਿੱਚ haryana ਸਰਕਾਰ ਨੇ ਬਿਜਲੀ ਖਪਤਕਾਰਾਂ ਨੂੰ ਵੱਡੀ ਰਾਹਤ ਦਿੰਦਿਆਂ ਵੱਡਾ ਫੈਸਲਾ ਲਿਆ। ਹੁਣ haryana ਦੇ ਵਿੱਚ ਜੇਕਰ ਮਾਸਿਕ ਬਿਜਲੀ ਦੀ ਖਪਤ ਦਸ ਤੋਂ ਸੌ ਯੂਨਿਟ ਤੱਕ ਹੈ ਤਾਂ ਬਿਜਲੀ bill ਸਿਰਫ ਦੋ ਸੌ ਰੁਪਏ ਆਵੇਗਾ। ਇਹ ਐਲਾਨ ਮੁੱਖ ਮੰਤਰੀ ਨਾਇਬ ਸੈਣੀ ਨੇ ਸੋਮਵਾਰ ਨੂੰ ਅੰਬਾਲਾ ਦੇ ਵਿੱਚ ਕੀਤਾ। ਸਰਕਾਰ ਪਹਿਲਾਂ ਇੱਕ ਸੌ ਪੰਦਰਾਂ ਰੁਪਏ ਪ੍ਰਤੀ ਕਿਲੋਵਾਟ ਜਿਹੜਾ ਹੈਗਾ ਮਹੀਨਾ ਫੀਸ ਵਸੂਲ ਰਹੀ ਸੀ, ਜਿਸ ਨੂੰ ਹੁਣ ਮਾਫ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਹਾ ਕਿ ਸਰਕਾਰ ਨੇ ਬਿਜਲੀ bill ਦੇ ਵਿੱਚ ਮਹੀਨਾਵਾਰ ਘੱਟੋ-ਘੱਟ ਚਾਰਜ ਖਤਮ ਕਰ ਦਿੱਤਾ। ਹੁਣ ਲੋਕ ਜਿੰਨੀ ਬਿਜਲੀ ਖਰਚ ਕਰਨਗੇ, bill ਵੀ ਓਨਾ ਹੀ ਆਵੇਗਾ। ਸਰਕਾਰ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਦਸ ਯੂਨਿਟ ਤੋਂ ਸੌ ਯੂਨਿਟ ਬਿਜਲੀ ਖਰਚਣ ਵਾਲਿਆਂ ਨੂੰ ਸਿਰਫ ਦੋ ਸੌ ਰੁਪਏ ਦੇਣੇ ਪੈਣਗੇ। ਜ਼ਿਕਰਯੋਗ ਹੈ ਕਿ haryana ਦੇ ਵਿੱਚ ਇਸ ਸਾਲ ਵਿਧਾਨ ਸਭਾ ਚੋਣਾਂ ਹੋਣੀਆਂ। ਲੋਕ ਸਭਾ ਚੋਣਾਂ ਦੇ ਵਿੱਚ ਉਮੀਦ ਮੁਤਾਬਿਕ ਸੀਟਾਂ ਨਾ ਜਿੱਤਣ ਤੋਂ ਬਾਅਦ ਸੂਬੇ ਦੀ ਮੌਜੂਦਾ ਭਾਜਪਾ ਸਰਕਾਰ ਹੁਣ ਲੋਕਾਂ ਨੂੰ ਲੁਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਲੋਕ ਹਿੱਤਾਂ ਦੇ ਵਿੱਚ ਕਈ ਅਹਿਮ ਫੈਸਲੇ ਵੀ ਲੈ ਰਹੀ ਹੈ। ਇਸ ਸਭ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਸੌਰ ਘਰ ਮੁਫਤ ਬਿਜਲੀ ਯੋਜਨਾ ਦੀ ਸ਼ੁਰੂਆਤ ਮੁੱਖ ਮੰਤਰੀ ਨਾਇਬ ਸੈਣੀ ਨੇ ਵੀ haryana ਦੇ ਵਿੱਚ ਜਿਹੜਾ ਗਾ ਕਰ ਦਿੱਤੀ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਇਸ ਸਕੀਮ ਤਹਿਤ ਦੋ ਕਿਲੋਵਾਟ ਦੇ ਰੂਫ ਟਾਪ ਸੋਲਰ ਪੈਨਲ ਜਿਹੜੇ ਨੇ ਲਗਾਉਣ ਦੀ ਲਗਾਉਣ ਵਾਸਤੇ ਕੇਂਦਰ ਸਰਕਾਰ ਦੇ ਵੱਲੋਂ ਸੱਠ ਹਜ਼ਾਰ ਰੁਪਏ ਦੀ ਸਬਸਿਡੀ ਦਿੱਤੀ ਜਾਏਗੀ। ਇਸ ਦੇ ਨਾਲ ਹੀ haryana ਸਰਕਾਰ ਇੱਕ ਲੱਖ ਗਰੀਬ ਪਰਿਵਾਰਾਂ ਨੂੰ ਪੰਜਾਹ ਹਜ਼ਾਰ ਰੁਪਏ ਤੱਕ ਦੀ ਵਾਧੂ ਸਹਾਇਤਾ ਪ੍ਰਦਾਨ ਕਰੇਗੀ, ਜਿਨ੍ਹਾਂ ਦੀ ਔਸਤ ਮਹੀਨਾਵਾਰ ਬਿਜਲੀ ਦੀ ਖਪਤ ਦੋ ਸੌ ਯੂਨਿਟ ਤੱਕ ਹੈ ਅਤੇ ਜਿਨ੍ਹਾਂ ਦੀ ਪਰਿਵਾਰਕ ਪਛਾਣ ਪੱਤਰ ਦੇ ਅਨੁਸਾਰ ਸਾਲਾਨਾ ਆਮਦਨ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੱਕ ਹੈ। ਤਾਂ ਦੱਸ ਦਈਏ ਕਿ haryana ਸਰਕਾਰ ਨੇ ਪਹਿਲਾਂ ਹੀ ਮਹੀਨਾਵਾਰ ਬਿਜਲੀ ਦੇ ਖਰਚੇ ਮਾਫ ਕਰਨ ਦਾ ਐਲਾਨ ਕੀਤਾ। ਹੁਣ ਸੂਬੇ ਦੇ ਜਿਨ੍ਹਾਂ ਘਰਾਂ ਦੇ ਵਿੱਚ ਦੋ ਕਿਲੋਵਾਟ ਤੱਕ ਦੇ ਮੀਟਰ ਲੱਗੇ ਹੋਏ ਨੇ, ਉਹਨਾਂ ਨੂੰ ਬਿਜਲੀ ਦਾ bill ਸਿਰਫ ਖਪਤ ਹੋਈ ਯੂਨਿਟ ਦਾ ਹੀ ਅਦਾ ਕਰਨਾ ਹੋਵੇਗਾ। ਸਰਕਾਰ ਦੇ ਇਸ ਫੈਸਲੇ ਦੇ ਨਾਲ ਸੂਬੇ ਦੇ ਕਰੀਬ ਸਾਢੇ ਨੌ ਲੱਖ ਬਿਜਲੀ ਖਪਤਕਾਰਾਂ ਨੂੰ ਬਹੁਤ ਫਾਇਦਾ ਹੋਵੇਗਾ। ਹੁਣ ਤੱਕ ਬਿਜਲੀ ਵਿਭਾਗ ਖਪਤਕਾਰਾਂ ਤੋਂ ਇੱਕ ਸੌ ਪੰਦਰਾਂ ਰੁਪਏ ਪ੍ਰਤੀ ਕਿਲੋਵਾਟ ਮਹੀਨਾ ਫੀਸ ਜਿਹੜੀ ਹੈ ਵਸੂਲ ਚੁੱਕੀ ਹੈ। ਇਸ ਫੀਸ ਨੂੰ ਖਰਚੇ ਗਏ ਯੂਨਿਟ ਦੇ ਪੈਸੇ ਦੇ ਨਾਲ ਜੋੜਨ ਦੇ ਵਿੱਚ bill ਦੇ ਵਿੱਚ ਜਿਹੜਾ ਹੈਗਾ ਵਾਧਾ ਹੋਵੇਗਾ। ਤੁਹਾਨੂੰ ਕਿਵੇਂ ਲੱਗਾ haryana ਸਰਕਾਰ ਦਾ ਇਹ ਫੈਸਲਾ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਆਪਣੇ ਵਿਚਾਰ।